ਜਿਵੇਂ ਇਨਸਾਨ ਦੇ ਉੱਪਰ ਮੋਟਾਪਾ ਆਉਂਦਾ ਹੈ, ਸਭ ਤੋਂ ਪਹਿਲਾਂ ਉਹਦੇ ਜਿਹੜੇ ਥਾਟ ਆ ਨਾ, ਉਹ ਨੈਗੇਟਿਵ ਹੋ ਜਾਂਦੇ ਆ ਉਹ, ਔਰ ਪਰੇਸ਼ਾਨ ਵੀ ਰਹਿਣ ਲੱਗ ਪੈਂਦਾ। ਇਮਿਊਨਿਟੀ ਵੀ ਘਟਦੀ ਹੈ ਤੇ ਸਹਿਣ ਸ਼ਕਤੀ ਵੀ ਘਟਦੀ ਆ, ਹਾਸਾ ਬਿਲਕੁਲ ਘਟ ਜਾਂਦਾ ਹੈ। ਤੁਸੀਂ ਨੋਟਿਸ ਕਰਿਓ, ਜਿਹੜੇ ਵੀ ਦੇਖਣ ਵਾਲੇ ਵੀ ਪਰਿਵਾਰਕ ਮੈਂਬਰ ਨੇ, ਜਿਹੜੇ ਇਨਸਾਨ ਦੇ ਪੋਸਚਰ 'ਚ ਬਦਲਾਵ ਆਇਆ ਹੋਇਆ ਵੀ ਪਹਿਲਾਂ ਪਤਲਾ ਸੀ, ਅਚਾਨਕ ਮੋਟਾ ਹੋ ਗਿਆ, ਉਹਦਾ ਸੁਭਾਅ ਚਿੜਚਿੜਾ ਪਾਓਗੇ ਤੁਸੀਂ, ਜਲਦੀ ਗੁੱਸਾ ਕਰੇਗਾ, ਜਲਦੀ ਲੜ ਪਏਗਾ। ਉਹਦੇ ਕਾਰਨ ਸਮਝੋ, ਬ੍ਰੇਨ ਫੰਕਸ਼ਨਿੰਗ ਡਿਸਟਰਬ ਹੈ, ਤਾਂ ਹੀ ਹੁਣ ਲੀਵਰ ਨੂੰ ਉਸ ਜਠਰ ਅਗਨੀ ਨੂੰ ਬਣਾਉਣ ਦੇ, ਜਿੰਨੀ ਉਹਨੂੰ ਤਪਸ ਚਾਹੀਦੀ ਉਹਨੂੰ ਬਣਾਉਣ ਦੇ ਸਿਗਨਲ ਵੀ ਕਮਜ਼ੋਰ ਹੈ। ਹੁਣ ਜਠਰ ਅਗਨੀ ਘੱਟ ਹੈ, ਘੱਟ ਪਚਿਆ ਖਾਣਾ ਕੁਛ ਨਿਕਲ ਗਿਆ, ਬਾਕੀ ਦੀ ਬਾਡੀ ਨੇ ਫੈਟ ਬਣਾਤੀ। ਇਹ ਐਕਚੁਅਲ 'ਚ ਫਾਲਟ ਇਹੀ ਹੁੰਦਾ ਹੈ। ਔਰ ਜ਼ਿਆਦਾ ਇਹ ਐਰਰ ਜਿਹੜਾ ਅਸੀਂ ਦੇਖਿਆ ਹੈ, 25-30 ਤੋਂ ਬਾਅਦ ਸ਼ੁਰੂ ਹੁੰਦਾ ਹੈ। 25-30 ਤੋਂ ਬਾਅਦ ਵਾਲੇ ਜਿੰਨੇ ਵੀ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਨੂੰ ਦੀ ਮਜਬੂਰੀ ਵੀ ਬਣ ਗਈ ਹੈ ਕਿ ਉਹ ਝੱਗਾ ਪਾ ਕੇ ਉਹਨਾਂ ਨੂੰ ਜੱਗਾ ਬਣ ਕੇ ਰਹਿਣਾ ਪੈ ਰਿਹਾ ਹੈਗਾ। 5 ਰੁਪਏ ਦੀ ਚੀਜ਼ ਦੁਬਾਰਾ ਪਵਾ ਦੂਗੀ ਪੈਂਟ ਨਾਲ ਕਮੀਜ਼, ਇਹ ਤੁਹਾਡੇ ਨਾਲ ਵਾਅਦਾ ਹੈਗਾ। ਧਿਆਨ ਦੇ ਕੇ ਇਸ ਪੂਰੇ ਫਾਰਮੂਲੇ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਨੀ।